ਸਤਿਗੁਰੂ ਦਾਤਾ ਜੀ ਦੇ ਕੋਲ ਆ ਕੇ ਮੀਆਂ ਮੀਰ ਨੇ ਕੁਝ ਸ਼ਬਦ ਆਖੇ ਆ, ਹੱਥ ਜੋੜ ਕੇ ਸਿਰ ਝੁਕਾ ਕੇ ਮੀਆਂ ਮੀਰ ਜੀ ਨੇ ਜੋ ਗੱਲਾਂ ਕੀਤੀਆਂ, ਉਹ ਤਸਵੀਰ ਆਪ ਜੀ ਦੇ ਸਾਹਮਣੇ ਬਾਗੀ ਦਾ dhadijatha ਕਿਉਂ ਕਹਿ ਰਿਹਾ।
ਜਦੋਂ ਸੁਣਿਆ ਕਹਿਰ ਦਾ ਸਾਕਾ, ਜਦੋਂ ਸੁਣਿਆ, ਜਦੋਂ ਸੁਣਿਆ ਕਹਿਰ ਦਾ ਸਾਕਾ, ਜਦੋਂ ਸੁਣਿਆ ਕਹਿਰ ਦਾ ਸਾਕਾ, ਗੁਰਾਂ ਕੋਲੇ ਸਾਈਂ ਆ ਗਿਆ ਚੱਲ ਕੇ, ਚੱਲ ਕੇ, ਕਿਹੜੀ ਗੱਲੋਂ ਬੈਠੇ ਬਾਦਸ਼ਾਹ ਤਵੀ ਮੱਲ ਕੇ। ਮੰਨੋ ਪੀਰ ਜੀ ਮਿਹਨਤ ਤੁਸੀਂ ਮੇਰੀ, ਮੰਨੋ ਪੀਰ ਜੀ, ਮੰਨੋ ਪੀਰ ਜੀ ਮਿਹਨਤ ਤੁਸੀਂ ਮੇਰੀ, ਮੰਨੋ ਪੀਰ ਜੀ ਮਿਹਨਤ ਤੁਸੀਂ ਮੇਰੀ, ਤਵੀ ਉੱਤੋਂ ਉੱਠੋ ਬਾਦਸ਼ਾਹ ਬਹਿ ਜਾ, ਮੈਂ ਬਹਿ ਜਾ, ਲਾਹਾ ਇਸ ਜ਼ਿੰਦਗੀ ਦਾ ਸੇਵਾ ਲੈ ਜਾ।
ਜਰ ਸਕਿਆ ਨਾ ਦਰਦ ਦਾ ਸਾਕਾ, ਜਰ ਸਕਿਆ ਨਾ, ਜਰ ਸਕਿਆ ਨਾ ਦਰਦ ਦਾ ਸਾਕਾ, ਜਰ ਸਕਿਆ ਨਾ ਦਰਦ ਦਾ ਸਾਕਾ, ਭੱਜਾ ਭੱਜਾ ਆਇਆ ਚੱਲ ਕੇ ਸੁਣਾਉਣ ਨੂੰ, ਸੁਣਾਉਣ ਨੂੰ, ਤਵੀ ਉੱਤੇ ਰੱਬ ਬੈਠੇ ਦਾ ਦੀਦਾਰ ਪਾਉਣ ਨੂੰ। ਕਰੋ ਹੁਕਮ ਗੁਰੂ ਜੀ ਇੱਕ ਵੇਰਾ, ਕਰੋ ਹੁਕਮ, ਕਰੋ ਹੁਕਮ ਗੁਰੂ ਜੀ ਇੱਕ ਵੇਰਾ, ਕਰੋ ਹੁਕਮ ਗੁਰੂ ਜੀ ਇੱਕ ਵੇਰਾ, ਧਰਤੀ ਆਕਾਸ਼ ਸ਼ਹਿਨਸ਼ਾਹ ਬਣਾ ਦਿਆਂ, ਬਣਾ ਦਿਆਂ, ਇੱਟ ਦਿੱਲੀ ਤੇ ਲਾਹੌਰ ਦੀ ਖੜਕਾ ਦਿਆਂ। ਹੋਏ ਆਉਣਾ ਆਉਣਾ ਉਹਨਾਂ ਦਾ ਜੱਗ ਤੇ ਸਫਲ ਹੁੰਦਾ, ਉਹ ਦੇਸ਼ ਕੌਮ ਦੇ ਕੰਮ ਜੋ ਆ ਜਾਂਦੇ। ਉਹ ਮਰਦੇ ਨਹੀਂ ਉਹ ਜੱਗ ਤੇ ਅਮਰ ਰਹਿੰਦੇ, ਉਹ ਮਰ ਕੇ ਜਿਉਣ ਦਾ ਅੰਗ ਸਿਖਾ ਜਾਂਦੇ।
ਹੋ ਦੀਵਾ ਅਣਖ ਦਾ ਕੌਮ ਤੇ ਰਹਿ ਜਗਦਾ, ਹੋ ਜਗਾ ਤੇਲ ਦੀ ਖੂਨ ਜੋ ਪਾ ਜਾਂਦੇ। ਹੋ ਨਹੀਂ ਕਿਸੇ ਤੂਫਾਨ ਤੋਂ ਬੁਝ ਸਕਦੀ ਹੋ ਜਿਹੜੀ ਜੋਤ ਸ਼ਹੀਦ ਜਗਾ ਜਾਂਦੇ, ਹੋ ਜਿਹੜੀ ਜੋਤ ਸ਼ਹੀਦ ਜਗਾ ਜਾਂਦੇ। ਅੱਜ ਜ਼ੁਲਮ ਦੀ ਇੰਤਹਾ ਹੋਈ, ਅੱਜ ਜ਼ੁਲਮ ਦੀ, ਅੱਜ ਜ਼ੁਲਮ ਦੀ ਇੰਤਹਾ ਹੋਈ, ਅੱਜ ਜ਼ੁਲਮ ਦੀ ਇੰਤਹਾ ਹੋਈ। ਪਾਵਨ ਸਰੀਰ ਤੁਸਾਂ ਦਾ ਸੜਦਾ ਸੜਦਾ, ਮਨ ਮੇਰਾ ਢੋਲੀ ਜਾਮਦਾ ਹੈ ਨੀ ਖੜਦਾ। ਸਾਂਝੀ ਸਾਜ਼ਿਸ਼ ਦੀਵਾਨ ਸਮਰਾਟ ਦੀ, ਸਾਂਝੀ ਸਾਜ਼ਿਸ਼, ਸਾਂਝੀ ਸਾਜ਼ਿਸ਼ ਦੀਵਾਨ ਸਮਰਾਟ ਦੀ, ਸਾਂਝੀ ਸਾਜ਼ਿਸ਼ ਦੀਵਾਨ ਸਮਰਾਟ ਦੀ, ਖਤਮ ਤੁਸਾਂ ਨੂੰ ਕਰਨਾ ਅੱਜ ਹੈ, ਅੱਜ ਹੈ ਲੜਕੀ ਦੇ ਰਿਸ਼ਤੇ ਦਾ ਬਿਲੇ ਭੱਜ ਹੈ, ਲੜਕੀ ਦੇ ਰਿਸ਼ਤੇ ਦਾ ਬਿਲੇ ਭੱਜ ਹੈ, ਲੜਕੀ ਦੇ ਰਿਸ਼ਤੇ ਦਾ ਉਹ ਵੀ ਭੱਜ ਹੈ।
ਸਤਿਗੁਰੂ ਦਾਤਾ ਜੀ ਕਿਰਪਾ ਕਰਨਾ, ਜਿੰਨੇ ਮਨ ਦੀ ਇਕਾਗਰਤਾ ਬਣਾ ਕੇ ਆਪ ਜੀ ਨੇ ਇਤਿਹਾਸ ਸਰਵਣ ਕੀਤਾ ਤੇ ਸਰਵਣ ਕਰ ਰਹੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਅੰਦਰ ਸਿੱਖੀ ਦੇ ਬੂਟੇ ਦੀਆਂ ਜੜ੍ਹਾਂ ਹੋਰ ਮਜ਼ਬੂਤ ਕਰ ਦੇਵਣ। ਇਹ ਮੈਂ ਪਹਿਲਾਂ ਵੀ ਕਿਹਾ, ਇਹ ਸਿੱਖੀ ਦੇ ਬੂਟੇ ਦੀਆਂ ਜੜ੍ਹਾਂ ਪਤਾ ਕਿਵੇਂ ਮਜ਼ਬੂਤ ਹੁੰਦੀਆਂ? ਇੱਕ ਦਾਦੀ ਹਰਨਾਮ ਕੌਰ, ਉਹਦਾ ਪੋਤਰਾ ਉਹਦੇ ਕੋਲ ਬੈਠਾ ਹੈ। ਇਤਿਹਾਸ ਦੀ ਕਹਾਣੀ ਹੈ, ਬੜੇ ਗੌਰ ਦੇ ਨਾਲ ਸੁਣਿਓ, ਇਹਦੇ ਨਾਲ ਵੀ ਤੁਹਾਡੇ ਅੰਦਰ ਸਿੱਖੀ ਦੇ ਬੂਟੇ ਦਾ ਫੈਲਾਅ ਵੱਧ ਜਾਣਾ। ਇੱਕ ਬਜ਼ੁਰਗ ਦਾਦੀ, ਉਹਦੇ ਕੋਲ ਉਹਦਾ ਛੋਟਾ ਜਿਹਾ ਪੋਤਰਾ ਬੈਠਾ, ਕਿਉਂਕਿ ਮਾਂ ਚੜ੍ਹਾਈ ਕਰ ਗਈ ਸੀ, ਬਹੁਤ ਛੋਟਾ ਸੀ। ਮਾਂ ਚੜ੍ਹਾਈ ਕਰ ਗਈ ਤੇ ਦਾਦੀ ਨੇ ਆਪਣੇ ਪੋਤਰੇ ਨੂੰ ਪਾਲਿਆ। ਦਾਦੀ ਦੇ ਕੋਲ ਪੋਤਰਾ ਬੈਠਾ ਤੇ ਪੋਤਰੇ ਨੇ ਸਵਾਲ ਕੀਤਾ, ਘਰ ਦੀ ਦੀਵਾਰ ਘਰ ਦੀ ਦੀਵਾਰ ਦੇ ਉੱਪਰ ਸਾਡੇ ਆਮ ਘਰਾਂ ਦੇ ਵਿੱਚ ਸਰੂਪ ਲੱਗੇ ਹੁੰਦੇ ਆ ਦਸ ਗੁਰੂ ਸਾਹਿਬਾਨਾਂ ਦੇ ਜਾਂ ਸਾਹਿਬਜ਼ਾਦਿਆਂ ਦੇ, ਤੇ ਜਦੋਂ ਉਹ ਸਰੂਪ ਦੇਖਿਆ ਨਾ ਉਹਨੇ, ਇੱਕ ਸਰੂਪ ਘਰ ਦੇ ਵਿੱਚ ਲੱਗਾ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਘੋੜੇ ਤੇ ਸਵਾਰ ਹੋ ਕੇ।